ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਸਭ ਦਾ ਇੱਕ ਵਾਰੀ ਫਿਰ ਸਵਾਗਤ ਹੈ ਵਿਰਸਾ ਚੈਨਲ ਤੇ। ਮੈਂ ਅਵਨੀਤ ਕੌਰ ਆਪ ਸਭ ਦੇ ਸਨਮੁਖ ਹਾਜ਼ਰ ਹੋਈ ਹਾਂ ਲੈ ਕੇ ਪੰਥਕ ਮਸਲਿਆਂ ਦੇ ਸੰਬੰਧ ਵਿੱਚ ਵਿਸ਼ੇਸ਼ ਪ੍ਰੋਗਰਾਮ PANTHNAMA, ਜਿਸ ਵਿੱਚ ਅਸੀਂ ਜਾਣਾਂਗੇ ਪੰਥ ਦੇ ਵੱਖ-ਵੱਖ ਮਸਲੇ ਅਤੇ ਸਰਗਰਮੀਆਂ ਬਾਰੇ। ਆਓ ਪ੍ਰੋਗਰਾਮ ਦੀ ਸ਼ੁਰੂਆਤ ਕਰੀਏ। PANTHNAMA ਦੇ ਮੁੱਖ ਬੰਦ ਵਿੱਚ ਜਾਣਾਂਗੇ ਸਿੱਖ ਲੋਕ ਨੀਤੀ ਅਤੇ ਸੰਵਿਧਾਨਿਕ ਗਣਤੰਤਰ ਬਾਰੇ। ਪਾਕਿਸਤਾਨ ਵਿੱਚ ਪਹਿਲੀ ਵਾਰ ਕਿਸੇ ਸਿੱਖ ਨੂੰ ਮਿਲਿਆ ਆਨੰਦ ਕਾਰਜ ਰਜਿਸਟ੍ਰੇਸ਼ਨ। ਤੀਜਾ, ਜਾਣਾਂਗੇ ਚਾਬੀਆਂ ਦੇ ਮੋਰਚੇ ਦਾ ਬਹੁਮੁੱਲਾ ਇਤਿਹਾਸ। ਆਓ ਹੁਣ ਪ੍ਰੋਗਰਾਮ ਦੀ ਸ਼ੁਰੂਆਤ ਕਰੀਏ। ਸਿੱਖਾਂ ਦੀ ਲੋਕ ਨੀਤੀ ਸੰਘਰਸ਼ ਤੋਂ ਉੱਭਰ ਕੇ ਆਦਰਸ਼ ਸਮਾਜ ਬਣਾਉਂਦਾ ਹੈ, ਜੋ ਕਿ ਸਿੱਖ ਸਿਧਾਂਤ ਅਤੇ ਇਤਿਹਾਸ ਦਾ ਸੁਮੇਲ ਹੈ, ਪਰ ਸੰਵਿਧਾਨਿਕ ਗਣਤੰਤਰ ਵਿੱਚ ਇਸ ਨੂੰ ਨਜ਼ਰਅੰਦਾਜ਼ ਕਰ ਦਿੱਤਾ ਜਾਂਦਾ ਹੈ। ਆਓ ਮੁੱਖਬੰਦ ਦਾ ਵਿਸ਼ੇਸ਼ ਵਿਸ਼ਾ ਜਾਣਦੇ ਹਾਂ ਵਿਰਸਾ ਐਡਮਿਨ ਵੀਰ ਪ੍ਰਭਜੋਤ ਸਿੰਘ ਪਾਸੋਂ।
ਸੰਸਾਰ ਦੀ ਭੂਗੋਲਿਕ ਰਾਜਨੀਤੀ ਲੋਕਤੰਤਰੀ ਜਮਹੂਰੀਅਤ ਦਾ ਮਾਡਲ ਆਧਾਰ ਰੱਖ ਕੇ ਰਾਜਨੀਤੀ ਅਤੇ ਸਿਆਸੀ ਨਿਜ਼ਾਮ ਚਲਾ ਰਹੀ ਹੈ। ਨੀਤੀਕਾਰ ਇਸੇ ਆਧਾਰ ਤੇ ਪ੍ਰਜਾ ਦਾ ਪ੍ਰਕਰਨ ਤਿਆਰ ਕਰਦੇ ਹਨ, ਪਰ ਇਸ ਪ੍ਰਕਰਨ ਵਿੱਚ ਦੇਸ਼ਾਂਤਰ ਰਾਜਨੀਤੀ ਵਿੱਚ ਲੋਕਨੀਤੀ ਆਧਾਰ ਆਪਣੇ ਮੂਲ ਦੀ ਉਤਪਤੀ ਨਹੀਂ ਹੈ, ਸਗੋਂ ਸਭਿਅਤਾ ਦੇ ਪ੍ਰਭਾਵ ਹੇਠ ਹੈ। ਇਸ ਸਮੇਂ ਪੱਛਮੀ ਸਭਿਅਤਾ ਜਿੱਥੇ ਸਿਆਸੀ ਸਿਕਦਾਰੀ ਕਾਇਮ ਕਰਨ ਵਿੱਚ ਸਫਲ ਹੋਈ ਹੈ, ਉੱਥੇ ਹੀ ਸਮਾਜੀ ਅਤੇ ਸੱਭਿਆਚਾਰਕ ਸਿਕਦਾਰੀ ਵੀ ਪੂਰੇ ਸੰਸਾਰ ਦੇ ਨਿਜ਼ਾਮ ਵਿੱਚ ਆਪਣਾ ਦਬਦਬਾ ਕਾਇਮ ਕਰ ਚੁੱਕੀ ਹੈ। ਜਮਹੂਰੀਅਤ ਜਾਂ ਲੋਕਨੀਤੀ ਦੇ ਸਾਰੇ ਆਧਾਰ ਪੱਛਮੀ ਕਰਮ ਵਿਆਖਿਆਕਾਰੀ ਨਾਲ ਚੱਲਦੇ ਹਨ, ਜੋ ਬਹੁਮਤ ਆਧਾਰ ਤੇ ਨੀਤੀ ਘੜਦੇ ਹਨ। ਭਾਰਤ ਦਾ ਸੰਵਿਧਾਨਕ ਆਧਾਰ ਵੀ ਇਸੇ ਵਿਆਖਿਆਕਾਰੀ ਦੀ ਉਪਜ ਹੈ, ਜਿੱਥੇ ਸੈਕੂਲਰਿਜ਼ਮ, ਸੋਸ਼ਲਿਜ਼ਮ ਜਾਂ ਜਸਟਿਸ ਪਰੰਪਰਾਵਾਦੀ ਨੀਤੀ ਤੋਂ ਨਹੀਂ, ਸਗੋਂ ਪੱਛਮੀ ਵਿਆਖਿਆਕਾਰੀ ਅਤੇ ਹਿੰਦੂਵਾਦੀ ਬਹੁਪੱਖੀ ਨਿਜ਼ਾਮ ਦੀ ਬੌਧਿਕਤਾ ਦਾ ਨਿਚੋੜ ਹੈ।
ਨਵੰਬਰ ਛੱਬੀ, ਉੱਨੀ ਸੌ ਉਣੰਜਾ, ਜਦੋਂ ਸੰਵਿਧਾਨਕ ਘਾੜਤ ਘੜਨ ਘੱਲਣ ਵਾਲੇ ਕਰਤਾ ਹਰ ਕਿਸੇ ਨੂੰ ਬਣਾਵਟੀ ਲੋਕ ਨੀਤੀ ਵਿੱਚ ਮੜ੍ਹਨ ਦਾ ਕੰਮ ਕਰ ਰਹੇ ਸਨ, ਉਸ ਸਮੇਂ ਇਸੇ ਸਿਆਸੀ ਨਿਜ਼ਾਮ ਨਾਲ ਹੁਣ ਸੰਘਰਸ਼ ਕਰ ਰਹੀ ਕੌਮ ਦੇ ਬਾਸ਼ਿੰਦੇ ਆਪਣੇ ਦਰਦ ਵਿੱਚੋਂ ਰੋਸ ਪ੍ਰਗਟ ਕਰਕੇ ਇਸ ਨਿਜ਼ਾਮ ਨੂੰ ਕੌਰੀ ਨਾ ਕਰਕੇ ਆਏ। ਇਹ ਸਨ ਸਰਦਾਰ ਹੁਕਮ ਸਿੰਘ ਅਤੇ ਭੁਪਿੰਦਰ ਸਿੰਘ ਮਾਨ। ਸਰਦਾਰ ਹੁਕਮ ਸਿੰਘ ਜੀ ਨੇ ਉਸ ਸਮੇਂ ਗਰਜਵੀਂ ਆਵਾਜ਼ ਦੇ ਵਿੱਚ ਉਸ ਅਸੈਂਬਲੀ ਦੇ ਵਿੱਚ ਸੁਤੰਤਰ ਵਿਧਾਨ ਦੇ ਕਰਤਾ ਨੂੰ ਕਿਹਾ ਕਿ ਸਿੱਖ ਇਸ ਵਿਧਾਨ ਨੂੰ ਰੱਦ ਕਰਦੇ ਹਨ, ਸਿੱਖ ਇਸ ਵਿਧਾਨ ਨੂੰ ਕਬੂਲਣ ਤੋਂ ਇਨਕਾਰ ਕਰਦੇ ਹਨ। ਇਸ ਦਰਦ ਭਰੇ ਰੋਸ ਪਿੱਛੋਂ ਕਾਰਨ ਸੀ ਕਿ ਜਮਹੂਰੀਅਤ ਦੇ ਇਸ ਮਾਡਲ ਵਿੱਚ ਧਰਮ ਨਿਰਪੇਖਤਾ ਦੇ ਪ੍ਰਭਾਵੇਂ ਹੇਠ ਘੱਟ ਗਿਣਤੀ ਫਿਰਕਿਆਂ ਨੂੰ ਬਹੁਪੱਖੀ ਨਿਜ਼ਾਮ ਹੇਠ ਚਲਾਉਣਾ, ਇਹ ਉਹ ਵਿਸਾਹਘਾਤ ਸੀ ਜਿਸ ਬਾਰੇ ਸਰਦਾਰ ਕਪੂਰ ਸਿੰਘ ਆਈ ਸੀ ਐਸ ਜੀ ਨੇ ਛੇ ਸਤੰਬਰ ਉੱਨੀ ਸੌ ਛਿਆਹਠ ਨੂੰ ਬਤੌਰ ਐਮ ਪੀ ਵਜੋਂ ਭਾਰਤੀ ਲੋਕਤੰਤਰ ਨੂੰ ਕਿਣਕੇ ਵਜੋਂ ਸਮਰਨ ਕਰਾਇਆ। ਦੁਨਿਆਵੀ ਸਿਆਸੀ ਰਾਜਨੀਤੀ ਭਾਵੇਂ ਲੋਕਤੰਤਰ ਨਿਜ਼ਾਮ ਦਾ ਹੋਕਾ ਭਰਦੀ ਰਹੇ, ਪਰ ਜਮਹੂਰੀਅਤ ਦਾ ਜਿੰਨਾ ਜਨਾਜ਼ਾ ਦੁਤੀਏ ਵਿਸ਼ਵ ਯੁੱਧ ਤੋਂ ਬਾਅਦ ਦੇ ਮੁਲਕਾਂ ਵੱਲੋਂ ਕੀਤਾ, ਉਹ ਆਪਣੇ ਆਪ ਵਿੱਚ ਪ੍ਰਤੱਖ ਹੈ, ਕਿਉਂ ਜੋ ਇਹ ਨਿਜ਼ਾਮ ਲੋਕਤੰਤਰੀ ਨੀਤੀ ਵਿੱਚ ਸ਼ਾਹਮੁਖੀ ਨੀਤੀ ਕਰਨ ਵਿੱਚ ਹੀ ਰੁਚੀ ਰੱਖਦਾ ਹੈ। ਸਿਆਸੀ ਨਿਜ਼ਾਮ ਦੇ ਇਸ ਸ਼ੈਲੀ ਨੂੰ ਪੱਛਮੀ ਸਿਆਸੀ ਵਿਸ਼ਲੇਸ਼ਕ ਰੋਬਰਟ ਡਾਹਲ ਬਹੁਗਿਣਤੀ ਦੀ ਤਾਨਾਸ਼ਾਹੀ ਕਰਕੇ ਸੰਬੋਧਨ ਕਰਦਾ ਹੈ। ਇਸ ਲੋਕਤੰਤਰੀ ਤਾਨਾਸ਼ਾਹੀ ਵਿੱਚ ਨਿਰਣੈਕਾਰੀ ਸਰਬਪੱਖੀ ਨਹੀਂ ਹੁੰਦੀ, ਜੋ ਕੇਵਲ ਬਹੁਪੱਖੀ ਨਿਜ਼ਾਮ ਦੇ ਖਵਾਇਸ਼ ਅਨੁਸਾਰ ਹੀ ਚੱਲਦੀ ਹੈ। ਜੇਕਰ ਲੋਕਤੰਤਰੀ ਦੇ ਅਸਲ ਪਰਿਭਾਸ਼ਾ ਨੂੰ ਸਪਸ਼ਟ ਕਰਨਾ ਹੋਵੇ ਤਾਂ ਗੁਰੂ ਆਦਰਸ਼ ਵਿੱਚੋਂ ਉਭਰਿਆ ਸਿੱਖ ਨੀਤੀ ਹੀ ਸਹਾਇਕ ਹੈ। ਸਿੱਖ ਲੋਕ ਨੀਤੀ ਦਾ ਮੂਲ ਆਧਾਰ ਹਲੀਮੀ ਰਾਜ ਦਾ ਸੰਕਲਪ ਬਣ ਕੇ ਸਰਬੱਤ ਦਾ ਭਲਾ ਕਰਨਾ ਹੈ। ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਖਾਲਸਾ ਖੁਦਾ ਦੀ ਉਪਾਧੀ ਤੇ ਹੈ। ਖਾਲਸੋ ਹੋਵੇ ਖੁਦ ਖੁਦਾ, ਜਮ ਖੂਬੀ ਖੂਬ ਖੁਦਾਏ। ਸੰਸਾਰ ਬਣਾਉਣ ਵਾਲਾ ਹੀ ਆਪਣੇ ਆਦਰਸ਼ ਨੂੰ ਪ੍ਰਮੁੱਖ ਰੱਖ ਕੇ ਚਲਾ ਸਕਦਾ ਹੈ। ਇਹਨਾਂ ਆਦਰਸ਼ਾਂ ਨੂੰ ਵਿਵਹਾਰਕਤਾ ਵਿੱਚ ਲਿਆਉਣ ਲਈ ਹੀ ਧਰਤੀ ਦਾ ਬੀਜ ਖਾਲਸੇ ਨੂੰ ਪ੍ਰਦਾਨ ਕੀਤਾ ਹੈ। ਚੌਦਾਂ ਸੌ ਉਣਹੱਤਰ ਤੋਂ ਅਠਾਰਾਂ ਸੌ ਉਨਤਾਲੀ ਤੱਕ ਦੇ ਸਿੱਖ ਸਫ਼ਰਨਾਮਾ ਇਤਿਹਾਸ ਨੂੰ ਪੜ੍ਹ ਕੇ ਪਤਾ ਲੱਗਦਾ ਹੈ ਕਿ ਖਾਲਸੇ ਨੇ ਸੱਚ ਆਦਰਸ਼, ਲੋਕ ਭਲਾਈ, ਨਿਆਂ, ਸਮਾਜ ਉਤਪਤੀ, ਮਨੁੱਖੀ ਆਜ਼ਾਦੀ, ਆਪਸੀ ਭਾਈਚਾਰਕ ਸਾਂਝ ਨੂੰ ਦੇਸ਼ਾਂਤਰ ਪੱਧਰ ਤੇ ਪ੍ਰਬਲ ਕੀਤਾ। ਸਮੁੱਚੀ ਮਾਨਵੀ ਏਕਤਾ, ਇਸਤਰੀਆਂ ਨੂੰ ਰਾਜਸੀ ਅਤੇ ਸਮਾਜਿਕ ਹਕੂਕ, ਧਾਰਮਿਕ ਅਤੇ ਸਵੈ ਸੁਤੰਤਰ ਦੀ ਆਜ਼ਾਦੀ, ਇਹ ਕਾਰਜ ਵੀ ਸਿੱਖ ਨੀਤੀ ਤੋਂ ਸਿਵਾਏ ਕਿਸੇ ਪਰੰਪਰਾ ਦੇ ਅੰਤਰਗਤ ਨਹੀਂ ਹੋ ਸਕੇ।
ਖੂਨ ਦੇ ਹਰ ਸੋਇਲੇ ਵਿੱਚ ਸੱਚ ਦਾ ਕੁੰਗੂ ਗੁਰੂ ਨਾਨਕ ਦੀ ਸਿੱਖਿਆ ਤੋਂ ਪ੍ਰਾਪਤ ਕਰਕੇ ਸਿੱਖ ਨੀਤੀ ਨੇ ਉਸ ਸਮੇਂ ਇਹਨਾਂ ਆਦਰਸ਼ਾਂ ਦੀ ਸਥਾਪਨਾ ਕੀਤੀ ਜਦੋਂ ਰਾਜਸੀ, ਧਾਰਮਿਕ ਅਤੇ ਬੌਧਿਕ ਸੱਤਾ ਤੇ ਮਨੁੱਖੀ ਨਰਸੰਹਾਰ ਹੋ ਰਿਹਾ ਸੀ। ਜਦੋਂ ਬੌਧਿਕ ਸੁਤੰਤਰਤਾ ਭਾਰਤਵਰਸ਼ੀਆਂ ਸਮਾਜਵਾਦੀ ਪਰੰਪਰਾ ਨੇ ਖੋਹ ਲਈ ਸੀ ਤੇ ਸਦੀਆਂ ਤੋਂ ਗੁਲਾਮੀ ਜ਼ੰਜੀਰਾਂ ਵਿੱਚ ਬੱਝ ਗਈ ਸੀ, ਉਸ ਸਮੇਂ ਇਸ ਜ਼ੰਜੀਰ ਨੂੰ ਸੱਚ ਦੀ ਬਾਣੀ ਹੀ ਤੋੜਨ ਵਿੱਚ ਸਮਰੱਥ ਸੀ, ਜੋ ਗੁਰੂ ਨਾਨਕ ਦੇ ਦਰ ਤੋਂ ਚੱਲੀ। ਸ਼ਾਸਕੀ ਰਾਜ ਤੋਂ ਬਾਅਦ ਭਾਰਤ ਵਾਸੀਆਂ ਨੇ ਬਸਤੀਵਾਦੀ ਗੁਲਾਮੀ ਦਾ ਅਹਿਸਾਸ ਕੀਤਾ ਤੇ ਉਸ ਦੇ ਮੂਹਰੇ ਕਰਜ ਗਰਜ ਕੇ ਲਲਕਾਰ ਦੇਣ ਵਾਲੇ ਉਹ ਸਿੱਖ ਸਨ ਜੋ ਕੇਵਲ ਤਿੰਨ ਫੀਸਦੀ ਆਬਾਦੀ ਬਣਾਉਣ ਬਣਾਉਂਦੇ ਸਨ ਇਸ ਭਾਰਤ ਦੀ, ਪਰ ਆਪਣਾ ਖੂਨ ਦਾ ਨੱਬੇ ਫੀਸਦੀ ਭਾਰਤ ਵਰਸੀਆਂ ਦੀ ਗੁਲਾਮ ਮਾਨਸਿਕਤਾ ਨੂੰ ਆਜ਼ਾਦ ਕਰਾਉਣ ਹਿੱਤ ਲਾ ਗਏ। ਸੋਹਣ ਸਿੰਘ ਭਕਨਾ ਗਦਰੀ ਲਹਿਰ, ਜਥੇਦਾਰ ਕਿਸ਼ਨ ਸਿੰਘ ਬੱਬਰ ਅਕਾਲੀ ਲਹਿਰ, ਜਨਰਲ ਮੋਹਨ ਸਿੰਘ ਆਜ਼ਾਦ ਹਿੰਦ ਫੌਜ ਦੇ ਨਿਰਮਾਤਾ ਅਤੇ ਉਹ ਹਜ਼ਾਰੇ ਮਰਜੀਵੜੇ ਜੋ ਆਪਣਾ ਉੱਪਰ ਹੰਢਾਏ ਜ਼ੁਲਮ ਨੂੰ ਪ੍ਰਵਾਨ ਕਰ ਗਏ ਤੇ ਆਜ਼ਾਦ ਚਾਨਣ ਦੇ ਗਏ। ਸੈਕੂਲਰਿਜ਼ਮ ਦੇ ਦਾਅਵੇ ਹੇਠ ਭਾਰਤ ਵਰਸ਼ ਨੇ ਉਪਰੋਕਤ ਕਿਸੇ ਵੀ ਸ਼ਖਸੀਅਤ ਨੂੰ ਸੁਤੰਤਰਤਾ ਦੇ ਮਾਡਲ ਵਿੱਚ ਨਹੀਂ ਲਿਆਇਆ, ਕਿਉਂ ਜੋ ਇਹ ਆਦਰਸ਼ ਸਿੱਖ ਨੀਤੀ ਦੇ ਸਨ ਤੇ ਇਹਨਾਂ ਦਾ ਮਾਡਲ ਉਹ ਬਣਿਆ ਜੋ ਕੇਸ ਦਾੜ੍ਹਾ ਕੱਟ ਕੇ ਨਾਸਤਿਕਤਾ ਦਾ ਝੋਰਾ ਭਰ ਕੇ ਇਹਨਾਂ ਲਈ ਆਜ਼ਾਦੀ ਪਰਵਾਨਾ ਬਣ ਗਿਆ। ਇਸ ਨੀਤੀ ਦੀ ਪਹਿਰਾਦਾਰੀ ਕਰਨ ਵਾਲੇ ਖਾਲਸਾਈ ਆਦਰਸ਼ ਨੂੰ ਅਜੇ ਤੱਕ ਕੋਈ ਪ੍ਰਮੁੱਖ ਸਥਾਨ ਨਾ ਭਾਰਤੀ ਸੰਵਿਧਾਨਕ ਢਾਂਚਾ, ਨਿਆਂ ਪ੍ਰਣਾਲੀ ਜਾਂ ਸ਼ਾਸਕੀ ਨੀਤੀਕਾਰ ਦੇ ਸਕੇ ਹਨ ਤੇ ਅਜੋਕੇ ਸਿੱਖ ਵੀ ਆਪਣੀ ਸੁਤੰਤਰ ਨੀਤੀ ਦਾ ਤਿਆਗ ਕਰਕੇ ਗੁਲਾਮ ਮਾਨਸਿਕਤਾ ਤੋਂ ਉੱਭਰੀ ਨੀਤੀ ਵਿੱਚ ਆਪਣਾ ਸਥਾਨ ਬਣਾਉਣ ਦਾ ਹੀਆ ਕਰਕੇ ਸਿੱਖ ਆਦਰਸ਼ ਅਤੇ ਗੁਰ ਸਿਧਾਂਤਾਂ ਨੂੰ ਰੋਲ ਰਹੇ ਹਨ। ਲੋਕਤੰਤਰੀ ਨੀਤੀ ਤੋਂ ਬਨਿਸਬਤ ਸਿੱਖੀ ਦੀ ਪੰਜ ਪ੍ਰਣਾਲੀ ਨੀਤੀ ਹੀ ਸੰਸਾਰਕ ਪੱਧਰ ਤੇ ਅਸਲ ਜਮਹੂਰੀਅਤ ਨੂੰ ਰੱਖ ਸਕਦਾ ਹੈ, ਜੋ ਗੁਰੂ ਖਾਲਸਾ ਪੰਥ ਦੇ ਹਿੱਸੇ ਹੈ। ਖਾਲਸਾ ਪੰਥ ਦੇ ਆਉਣ ਵਾਲੇ ਬਸ਼ਿੰਦੇ ਆਪਣੇ ਆਦਰਸ਼ਾਂ ਤੇ ਪਹਿਰਾ ਦੇ ਕੇ ਸਿੱਖ ਨੀਤੀ ਨੂੰ ਦੁਨਿਆਵੀ ਮਾਡਲ ਦਾ ਰੂਪ ਦੇਣ ਲਈ ਆਪਣੀ ਵਿੱਦਿਅਕ ਉੱਚਮਤਾ ਫੈਲਾਉਣ ਤੇ ਗੁਰ ਸਿਧਾਂਤਾਂ ਦੇ ਪ੍ਰਮੁੱਖ ਤੇ ਆਪਣੀ ਸ਼ਖਸੀਅਤ ਨੂੰ ਉਭਾਰਨ, ਤਾਂ ਜੋ ਹਲੀਮੀ ਰਾਜ ਦਾ ਸੰਕਲਪ ਪੂਰਾ ਹੋ ਸਕੇ।
ਸਿੱਖਾਂ ਵੱਲੋਂ ਸਮੇਂ-ਸਮੇਂ ਤੇ ਸੰਘਰਸ਼ ਕਰਕੇ ਇਸ ਜਮਹੂਰੀਅਤ ਦਾ ਆਦਰਸ਼ਾਂ ਨੂੰ ਸਥਾਪਿਤ ਕੀਤਾ, ਜਿਸ ਵਿੱਚ ਉਹਨਾਂ ਦੀ ਆਪਣੀ ਥਾਂ ਨਹੀਂ। ਆਓ ਇਸ ਪੱਖੋਂ ਵਿਚਾਰ ਕਰਕੇ ਸਿੱਖ ਲੋਕਨੀਤੀ ਦੇ ਮਾਡਲ ਨੂੰ ਯੂਨੀਵਰਸਲ ਬਣਾਈਏ। ਵਧਦੇ ਹਾਂ ਅੱਗੇ। ਪਾਕਿਸਤਾਨ ਵਿੱਚ ਪਹਿਲੀ ਵਾਰ ਸਿੱਖ ਨੂੰ ਮਿਲਿਆ ਆਨੰਦ ਕਾਰਜ ਰਜਿਸਟ੍ਰੇਸ਼ਨ ਸਰਟੀਫਿਕੇਟ। ਖਾਈਬਰ ਸਰਕਾਰ ਗੁਰਪਾਲ ਸਿੰਘ ਨੂੰ ਸਰਟੀਫਿਕੇਟ ਜਾਰੀ ਕਰਕੇ ਨਾਲ ਹੀ ਬਣਾਇਆ ਸਿੱਖ ਮੈਰਿਜ ਸਰਟੀਫਿਕੇਟ ਰਜਿਸਟਰ। ਆਓ ਜਾਣਦੇ ਹਾਂ ਪੂਰਾ ਵਿਸ਼ਾ ਇਸ ਰਿਪੋਰਟ ਰਾਹੀਂ।
ਪਾਕਿਸਤਾਨ ਵਿੱਚ ਪਹਿਲੀ ਵਾਰ ਕਿਸੇ ਸਿੱਖ ਨੂੰ ਅਨੰਦ ਕਾਰਜ ਐਕਟ ਵਿੱਚ ਸਿੱਖ ਮੈਰਿਜ ਸਰਟੀਫਿਕੇਟ ਪ੍ਰਦਾਨ ਕੀਤਾ ਗਿਆ। ਖੈਬਰ ਪਖਤੂਨਖਵਾ ਸੂਬਾ ਸਰਕਾਰ ਤੋਂ ਮਾਨਤਾ ਹਾਸਲ ਇਹ ਪਹਿਲਾ ਸਰਟੀਫਿਕੇਟ ਪਿਸ਼ਾਵਰ ਸ਼ਹਿਰ ਦੇ ਨਿਵਾਸੀ ਗੁਰਪਾਲ ਸਿੰਘ ਤੇ ਉਹਨਾਂ ਦੀ ਪਤਨੀ ਹਰਮੀਤ ਕੌਰ ਨੂੰ ਨੇਬਰਹੁੱਡ ਕੌਂਸਲ ਟਾਊਨ ਵਨ ਦੇ ਅਧਿਕਾਰੀ ਉਬੇਦਰ ਰਹਿਮਾਨ ਨੇ ਸੌਂਪਿਆ। ਇਸ ਸਰਟੀਫਿਕੇਟ ਤੇ ਬਾਰਕੋਡ ਵੀ ਲਾਇਆ ਗਿਆ ਹੈ। ਸਿੱਖ ਆਨੰਦ ਕਾਰਜ ਮੈਰਿਜ ਬਿੱਲ ਪਾਸ ਕਰਵਾਉਣ ਲਈ ਗੁਰਪਾਲ ਸਿੰਘ ਨੇ ਕਾਫੀ ਸੰਘਰਸ਼ ਕੀਤਾ ਸੀ। ਦੈਨਿਕ ਜਾਗਰਣ ਨਾਲ ਗੱਲਬਾਤ ਵਿੱਚ ਉਹਨਾਂ ਨੇ ਦੱਸਿਆ ਕਿ ਖੈਬਰ ਪਖਤੂਨਖਵਾ ਸੂਬੇ ਦੇ ਗ੍ਰਾਮੀਣ ਵਿਕਾਸ ਵਿਭਾਗ ਨੇ ਯੂਨੀਅਨ ਕੌਂਸਲ ਨੂੰ ਸਿੱਖ ਵਿਆਹ ਲਈ ਅਧਿਕਾਰਕ ਸਿੱਖ ਮੈਰਿਜ ਰਜਿਸਟ੍ਰੇਸ਼ਨ ਸਰਟੀਫਿਕੇਟ ਜਾਰੀ ਕਰਨ ਦੀ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਮਨਜ਼ੂਰੀ ਦਿੱਤੀ ਸੀ। ਉਸ ਤੋਂ ਬਾਅਦ ਸੋਲਾਂ ਜਨਵਰੀ ਦੋ ਹਜ਼ਾਰ ਪੰਜੀ ਨੂੰ ਪਹਿਲਾ ਸਿੱਖ ਮੈਰਿਜ ਸਰਟੀਫਿਕੇਟ ਗੁਰਪਾਲ ਸਿੰਘ ਨੂੰ ਜਾਰੀ ਕੀਤਾ ਗਿਆ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਸੂਬਾ ਸਰਕਾਰ ਨੇ ਨਵੇਂ ਵਿਆਹੇ ਸਿੱਖਾਂ ਨੂੰ ਇਹੋ ਜਿਹੇ ਸਰਟੀਫਿਕੇਟ ਜਾਰੀ ਕਰਨ ਤੇ ਉਹਨਾਂ ਤੇ ਹਸਤਾਖਰ ਕਰਨ ਲਈ ਗੁਰਪਾਲ ਸਿੰਘ ਨੂੰ ਮੈਰਿਜ ਰਜਿਸਟਰ ਦੇ ਰੂਪ ਵਿੱਚ ਨਿਯੁਕਤ ਕਰ ਦਿੱਤਾ ਹੈ। ਗੁਰਪਾਲ ਸਿੰਘ ਨੇ ਦੱਸਿਆ ਕਿ ਹੁਣ ਤੱਕ ਪਿਸ਼ਾਵਰੀ ਸਿੱਖਾਂ ਨੂੰ ਵਿਆਹ ਦੇ ਸਰਟੀਫਿਕੇਟ ਦੇ ਰੂਪ ਵਿੱਚ ਗੁਰਦੁਆਰਾ ਸਾਹਿਬਾਨ ਵੱਲੋਂ ਗੁਰਮੁਖੀ ਵਿੱਚ ਤਿਆਰ ਕੀਤਾ ਗਿਆ ਨਿਕਾਹਨਾਮਾ ਦਿੱਤਾ ਜਾਂਦਾ ਸੀ, ਜਿਸ ਨੂੰ ਕਾਨੂੰਨੀ ਮਾਨਤਾ ਹਾਸਲ ਨਹੀਂ ਸੀ। ਹੁਣ ਨਵੇਂ ਵਿਆਹੇ ਸਿੱਖ ਆਸਾਨੀ ਨਾਲ ਸਿੱਖ ਮੈਰਿਜ ਸਰਟੀਫਿਕੇਟ ਹਾਸਲ ਕਰ ਸਕਣਗੇ। ਗੁਰਪਾਲ ਸਿੰਘ ਨੇ ਦੱਸਿਆ ਕਿ ਖੈਬਰ ਵਿੱਚ ਸਿੱਖਾਂ ਦੀ ਜਨਮ ਸੰਖਿਆ ਛੇ ਹਜ਼ਾਰ ਤੋਂ ਵੱਧ ਹੈ। ਉਹਨਾਂ ਦੀ ਤਰਜੀਹ ਹੋਰ ਸੂਬਿਆਂ ਵਿੱਚ ਵੀ ਸਿੱਖ ਮੈਰਿਜ ਰਜਿਸਟ੍ਰੇਸ਼ਨ ਸਰਟੀਫਿਕੇਟ ਜਲਦ ਲਾਗੂ ਕਰਵਾਉਣ ਦੀ ਰਹੇਗੀ। ਹਰ ਖੇਤਰ ਅਤੇ ਦੇਸ਼ਾਂ ਵਿੱਚ ਆਨੰਦ ਮੈਰਿਜ ਐਕਟ ਸਿੱਖ ਪੰਥ ਦੀ ਨਿਆਰੀ ਹਸਤੀ ਨੂੰ ਦ੍ਰਿੜਾਉਂਦਾ ਹੈ। ਲੋੜ ਹੈ ਕਿ ਹਰ ਸਰਕਾਰ ਖਾਈਬਰ ਸਰਕਾਰ ਵਾਂਗ ਇਸ ਵਾਸਤੇ ਪਹਿਲ ਕਦਮੀ ਕਰਨ। ਅੱਗੇ ਵਧਦੇ ਹਾਂ, ਸਿੱਖ ਇਤਿਹਾਸ ਸੰਘਰਸ਼ ਦੇ ਮੁਜ਼ਮ ਨੂੰ ਬਿਆਨ ਕਰਦਾ ਹੈ, ਜੋ ਸਮੇਂ-ਸਮੇਂ ਤੇ ਸਿੱਖ ਜੁਝਾਰੂਆਂ ਵੱਲੋਂ ਉਭਾਰਿਆ ਗਿਆ ਹੈ। ਐਸੀ ਹੀ ਇੱਕ ਮਹਾਨ ਦਾਸਤਾਂ ਹੈ ਚਾਬੀਆਂ ਦਾ ਮੋਰਚਾ। ਜਾਣਦੇ ਹਾਂ ਇਸ ਵਿਸ਼ੇ ਤੇ ਸੰਖੇਪ ਜਾਂਚ ਵੀਰ ਹਰਵਿੰਦਰ ਸਿੰਘ ਪਾਸੋਂ।
ਚਾਬੀਆਂ ਦਾ ਮੋਰਚਾ। ਚਾਬੀਆਂ ਦਾ ਮੋਰਚਾ ਸਿੱਖ ਇਤਿਹਾਸ ਵਿੱਚ ਇੱਕ ਮਹੱਤਵਪੂਰਨ ਅੰਦੋਲਨ ਸੀ, ਜੋ ਵੀਹਵੀਂ ਸਦੀ ਦੀ ਸ਼ੁਰੂਆਤ ਵਿੱਚ ਹੋਇਆ। ਇਹ ਮੋਰਚਾ ਗੁਰਦੁਆਰਾ ਸੁਧਾਰ ਲਹਿਰ ਦਾ ਹਿੱਸਾ ਸੀ, ਜਿਸ ਦਾ ਮੁੱਖ ਉਦੇਸ਼ ਸਿੱਖ ਗੁਰਦੁਆਰੇ ਨੂੰ ਭ੍ਰਸ਼ਟ ਮਹੰਤਾਂ ਦੇ ਕਬਜ਼ੇ ਤੋਂ ਆਜ਼ਾਦ ਕਰਵਾਉਣਾ ਸੀ। ਮਹੰਤਾਂ ਨੂੰ ਬ੍ਰਿਟਿਸ਼ ਸਰਕਾਰ ਨੇ ਗੁਰਦੁਆਰਿਆਂ ਦੀਆਂ ਜ਼ਿੰਮੇਵਾਰੀਆਂ ਦਿੱਤੀਆਂ ਸਨ, ਪਰ ਉਹ ਅਕਸਰ ਸਿੱਖ ਮਰਿਆਦਾਵਾਂ ਦੇ ਉਲਟ ਕੰਮ ਕਰਦੇ ਸਨ। ਇਹ ਮੋਰਚਾ ਉੱਨੀ ਸੌ ਇੱਕੀ ਵਿੱਚ ਸ਼ੁਰੂ ਹੋਇਆ, ਜਦ ਬ੍ਰਿਟਿਸ਼ ਪ੍ਰਸ਼ਾਸਨ ਨੇ ਅੰਮ੍ਰਿਤਸਰ ਦੇ ਸ੍ਰੀ ਹਰਿਮੰਦਰ ਸਾਹਿਬ ਦੇ ਖਜ਼ਾਨੇ ਦੀਆਂ ਚਾਬੀਆਂ ਮਹੰਤਾਂ ਦੇ ਹਵਾਲੇ ਕੀਤੀਆਂ। ਇਹ ਗੱਲ ਸਿੱਖ ਭਾਈਚਾਰੇ ਨੂੰ ਬਹੁਤ ਗਲਤ ਲੱਗੀ, ਕਿਉਂਕਿ ਇਹ ਉਹਨਾਂ ਦੀ ਧਾਰਮਿਕ ਆਜ਼ਾਦੀ ਅਤੇ ਸਵੈ ਸੰਭਾਲ ਦੇ ਅਧਿਕਾਰਾਂ ਉੱਤੇ ਸਿੱਧਾ ਹਮਲਾ ਸੀ। ਸਿੱਖਾਂ ਨੇ ਇਸ ਦੇ ਖਿਲਾਫ ਵੱਡੇ ਪੱਧਰ ਤੇ ਅਹਿੰਸਕ ਅੰਦੋਲਨ ਸ਼ੁਰੂ ਕੀਤਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੁਰਦੁਆਰਿਆਂ ਦੀ ਮਰਿਆਦਾਵਾਂ ਬਚਾਉਣ ਲਈ ਕਦਮ ਚੁੱਕੇ। ਜਨਵਰੀ ਉੱਨੀ ਸੌ ਬਾਈ ਵਿੱਚ ਸਿੱਖਾਂ ਦੀ ਏਕਤਾ ਅਤੇ ਅਹਿੰਸਕ ਵਿਰੋਧ ਦੇ ਸਾਹਮਣੇ ਬ੍ਰਿਟਿਸ਼ ਸਰਕਾਰ ਨੂੰ ਝੁਕਣਾ ਪਿਆ ਤੇ ਉੱਨੀ ਜਨਵਰੀ ਉੱਨੀ ਸੌ ਬਾਈ ਨੂੰ ਸਰਕਾਰ ਨੇ ਚਾਬੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵਾਪਸ ਕਰ ਦਿੱਤੀਆਂ।
ਇਹ ਮੋਰਚਾ ਸਿੱਖ ਇਤਿਹਾਸ ਵਿੱਚ ਇੱਕ ਮਹੱਤਵਪੂਰਨ ਮੋੜ ਸਾਬਿਤ ਹੋਇਆ। ਇਸ ਨੇ ਸਿੱਖ ਭਾਈਚਾਰੇ ਦੀ ਇਕਜੁੱਟਤਾ ਅਤੇ ਧਾਰਮਿਕ ਸਵੈ ਸ਼ਾਸਨ ਦੀ ਮਹੱਤਤਾ ਨੂੰ ਦਰਸਾਇਆ। ਚਾਬੀਆਂ ਵਾਪਸ ਕਰਨ ਦੀ ਘਟਨਾ ਨੂੰ ਅੱਜ ਵੀ ਸਿੱਖ ਸੰਘਰਸ਼ ਅਤੇ ਜਿੱਤ ਦੇ ਪ੍ਰਤੀਕ ਵਜੋਂ ਯਾਦ ਕੀਤਾ ਜਾਂਦਾ ਹੈ। ਚਾਬੀਆਂ ਵਾਲੇ ਮੋਰਚੇ ਨੇ ਨੂੰ ਗੁਰਦੁਆਰਾ ਸੁਧਾਰ ਲਹਿਰ ਦੇ ਸੰਦਰਭ ਵਿੱਚ ਸਮਝਣਾ ਜ਼ਰੂਰੀ ਹੈ। ਇਹ ਲਹਿਰ ਸਿਰਫ ਗੁਰਦੁਆਰਿਆਂ ਦੀ ਪ੍ਰਬੰਧਕੀ ਹੱਕ ਲਈ ਨਹੀਂ ਸੀ, ਸਗੋਂ ਇਸ ਦਾ ਮਕਸਦ ਸਿੱਖਾਂ ਦੇ ਆਤਮਿਕ ਸਮਰਪਣ, ਧਾਰਮਿਕ ਆਜ਼ਾਦੀ ਅਤੇ ਸਮਾਜਿਕ ਸੁਧਾਰ ਦੀ ਲਹਿਰ ਨੂੰ ਪ੍ਰਵਾਨ ਦੇਣਾ ਸੀ। ਮੋਰਚੇ ਦੇ ਮੁੱਖ ਪੱਖ। ਸਿੱਖ ਇਕਜੁੱਟਤਾ ਦਾ ਪ੍ਰਤੀਕ। ਚਾਬੀਆਂ ਵਾਲੇ ਮੋਰਚੇ ਨੇ ਸਿੱਖ ਭਾਈਚਾਰੇ ਵਿੱਚ ਇੱਕ ਅਦੁੱਤੀ ਸਾਂਝ ਪੈਦਾ ਕੀਤੀ। ਅਹਿੰਸਾ ਦੀ ਜਿੱਤ। ਇਹ ਮੋਰਚੇ ਦੀ ਖਾਸੀਅਤ ਇਹ ਸੀ ਕਿ ਸਿੱਖਾਂ ਨੇ ਅਹਿੰਸਾ ਦੇ ਮੱਤ ਦਾ ਪਾਲਣ ਕੀਤਾ ਅਤੇ ਮਹੰਤਾਂ ਦੇ ਕਬਜ਼ੇ ਦਾ ਅੰਤ। ਬ੍ਰਿਟਿਸ਼ ਰਾਜ ਦੇ ਸਮੇਂ ਮਹੰਤ ਗੁਰਦੁਆਰੇ ਨੂੰ ਆਪਣੀ ਖੁਦਗਰਜ਼ੀ ਦੇ ਲਈ ਵਰਤ ਰਹੇ ਸਨ। ਉਹਨਾਂ ਨੇ ਮਰਿਆਦਾ ਭੰਗ ਕੀਤੀ ਅਤੇ ਸਿੱਖ ਧਰਮ ਦੇ ਪ੍ਰਮੁੱਖ ਸਿਧਾਂਤਾਂ ਤੋਂ ਹਟ ਕੇ ਕੰਮ ਕੀਤੇ। ਇਸ ਦੀ ਅਜੋਕੀ ਮਹੱਤਤਾ। ਅੱਜ ਦੇ ਸਮੇਂ ਵਿੱਚ ਚਾਬੀਆਂ ਵਾਲੇ ਮੋਰਚੇ ਦੀ ਮਹੱਤਤਾ ਸਾਡੇ ਲਈ ਇਤਿਹਾਸਕ ਪ੍ਰੇਰਣਾ ਹੈ। ਇਹ ਸਾਡੇ ਮੂਲ ਸਿਧਾਂਤ ਦੀ ਯਾਦ ਦਿਵਾਉਂਦਾ ਹੈ ਕਿ ਸਾਡੇ ਹੱਕਾਂ ਦੀ ਰੱਖਿਆ ਲਈ ਸਹਿਣਸ਼ੀਲਤਾ ਅਤੇ ਇਕਜੁੱਟਤਾ ਨਾਲ ਅੱਗੇ ਆਉਣਾ ਕਿੰਨਾ ਜ਼ਰੂਰੀ ਹੈ। ਇਹ ਮੋਰਚੇ ਨੇ ਸਿੱਖ ਪੰਥ ਨੂੰ ਸਿਰਫ ਇਤਿਹਾਸਕ ਸਬਕ ਹੀ ਨਹੀਂ ਦਿੱਤੇ, ਸਗੋਂ ਸਾਡੇ ਭਵਿੱਖ ਲਈ ਵੀ ਇੱਕ ਰਸਤਾ ਦਿਖਾਇਆ ਹੈ। ਚਾਬੀਆਂ ਵਾਲਾ ਮੋਰਚਾ ਸਿੱਖ ਧਰਮ ਅਤੇ ਸਿੱਖ ਭਾਈਚਾਰੇ ਦੀ ਸਵੈ ਸੰਭਾਲ ਅਤੇ ਆਜ਼ਾਦੀ ਦੀ ਲੜਾਈ ਦਾ ਇੱਕ ਬੇਮਿਸਾਲ ਉਦਾਹਰਣ ਹੈ। ਇਸ ਮੋਰਚੇ ਨੇ ਸਿੱਖਾਂ ਨੂੰ ਆਪਣੀਆਂ ਪਵਿੱਤਰ ਮਰਿਆਦਾਵਾਂ ਨੂੰ ਰੱਖਣ ਅਤੇ ਧਾਰਮਿਕ ਹੱਕਾਂ ਲਈ ਖੁਦ ਸੰਘਰਸ਼ ਕਰਨ ਦਾ ਜਜ਼ਬਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਬੀਆਂ ਦਾ ਮੋਰਚਾ ਸਿੱਖ ਦੀ ਸਮੂਹਕ ਸੋਚ ਦੀ ਜਿੱਤ ਹੈ, ਇਸ ਤੋਂ ਜਿਸ ਤੋਂ ਸੇਧ ਲੈ ਕੇ ਅੱਜ ਵੀ ਅਸੀਂ ਸਿੱਖ ਸੰਘਰਸ਼ ਨੂੰ ਅੱਗੇ ਵਧਾ ਸਕਦੇ ਹਾਂ। ਦੁਨਿਆਵੀ ਪੱਧਰ ਤੇ ਸਿੱਖ ਅਤੇ ਪੰਥ ਨੂੰ ਗੌਰਵ ਦਿਵਾਇਆ ਹੈ, ਉਹ ਹਨ ਭਾਰਤ ਹਾਕੀ ਟੀਮ ਦੇ ਸਾਬਤ ਸੂਰਤ ਖਿਡਾਰੀ ਜਰਮਨਪ੍ਰੀਤ ਸਿੰਘ, ਜਿਨ੍ਹਾਂ ਨੂੰ ਹਾਲ ਹੀ ਵਿੱਚ ਭਾਰਤ ਦੀ ਰਾਸ਼ਟਰਪਤੀ ਪਾਸੋਂ ਅਰਜਨ ਅਵਾਰਡ ਪ੍ਰਾਪਤ ਹੋਇਆ ਹੈ। ਆਓ ਜਾਣਦੇ ਹਾਂ ਇਹਨਾਂ ਦੇ ਜੀਵਨ ਅਤੇ ਖੇਡ ਦੇ ਬਿਊਰੋ ਬਾਰੇ।
ਜਰਮਨਪ੍ਰੀਤ ਸਿੰਘ ਦਾ ਜਨਮ ਅਠਾਰਾਂ ਜੁਲਾਈ ਉੱਨੀ ਸੌ ਛਿਆਨਵੇਂ ਨੂੰ ਅੰਮ੍ਰਿਤਸਰ, ਪੰਜਾਬ, ਭਾਰਤ ਵਿੱਚ ਹੋਇਆ ਸੀ। ਛੋਟੀ ਉਮਰ ਤੋਂ ਹੀ ਉਸਨੇ ਹਾਕੀ ਵਿੱਚ ਡੂੰਘੀ ਦਿਲਚਸਪੀ ਦਿਖਾਈ, ਇੱਕ ਖੇਡ ਜੋ ਪੰਜਾਬ ਦੇ ਸੱਭਿਆਚਾਰ ਵਿੱਚ ਡੂੰਘਾਈ ਨਾਲ ਜੁੜੀ ਹੋਈ ਹੈ। ਉਸਨੇ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਅਕੈਡਮੀ ਹਾਕੀ ਤੇ ਧਿਆਨ ਕੇਂਦਰਿਤ ਕਰਨ ਲਈ ਮਸ਼ਹੂਰ ਸਕੂਲ ਵਿੱਚ ਪੜ੍ਹਿਆ। ਆਪਣੇ ਹੁਨਰ ਨੂੰ ਅੱਗੇ ਵਧਾਉਣ ਲਈ ਉਹ ਜਲੰਧਰ ਦੀ ਓਲੰਪੀਅਨ ਸੁਰਜੀਤ ਸਿੰਘ ਹਾਕੀ ਅਕੈਡਮੀ ਵਿੱਚ ਸ਼ਾਮਿਲ ਹੋ ਗਿਆ, ਜੋ ਕਿ ਕਈ ਪ੍ਰਸਿੱਧ ਹਾਕੀ ਖਿਡਾਰੀ ਪੈਦਾ ਕਰਨ ਲਈ ਜਾਣੀ ਜਾਂਦੀ ਹੈ। ਜਰਮਨਪ੍ਰੀਤ ਸਿੰਘ ਨੇ ਆਪਣੇ ਘਰੇਲੂ ਕਰੀਅਰ ਦੀ ਸ਼ੁਰੂਆਤ ਰੇਲਵੇ ਸਪੋਰਟਸ ਪ੍ਰਮੋਸ਼ਨ ਬੋਰਡ ਅਤੇ ਹਾਕੀ ਪੰਜਾਬ ਦੀ ਪ੍ਰਤੀਨਿਧਤਾ ਕਰਦੇ ਹੋਏ ਕੀਤੀ। ਉਸ ਦੇ ਪ੍ਰਭਾਵਸ਼ਾਲੀ ਪ੍ਰਦਰਸ਼ਨ ਨੇ ਉਸ ਨੂੰ ਮਾਨਤਾ ਦਿੱਤੀ ਅਤੇ ਉਸਨੇ ਅੰਤ ਵਿੱਚ ਆਮਦਨ ਕਰ ਵਿਭਾਗ ਵਿੱਚ ਇੱਕ ਅਧਿਕਾਰੀ ਵਜੋਂ ਇੱਕ ਪੇਸ਼ੇਵਰ ਭੂਮਿਕਾ ਦੇ ਨਾਲ ਆਪਣੇ ਹਾਕੀ ਕਰੀਅਰ ਨੂੰ ਸੰਤੁਲਿਤ ਕੀਤਾ। ਜਰਮਨਪ੍ਰੀਤ ਸਿੰਘ ਦਾ ਅੰਤਰਰਾਸ਼ਟਰੀ ਸਫ਼ਰ ਦੋ ਹਜ਼ਾਰ ਤੇਰਾਂ ਵਿੱਚ ਭਾਰਤੀ ਅੰਡਰ ਇੱਕੀ ਟੀਮ ਨਾਲ ਸ਼ੁਰੂ ਹੋਇਆ। ਉਸਨੇ ਦੋ ਹਜ਼ਾਰ ਅਠਾਰਾਂ ਵਿੱਚ ਆਪਣੀ ਸੀਨੀਅਰ ਟੀਮ ਵਿੱਚ ਸ਼ੁਰੂਆਤ ਕੀਤੀ ਅਤੇ ਉਦੋਂ ਤੋਂ ਉਹ ਭਾਰਤ ਦੀ ਰੱਖਿਆ ਲਾਈਨਅਪ ਵਿੱਚ ਇੱਕ ਪ੍ਰਮੁੱਖ ਖਿਡਾਰੀ ਬਣ ਗਿਆ ਹੈ। ਆਪਣੇ ਕਰੀਅਰ ਦੌਰਾਨ ਉਸਨੇ ਇੱਕ ਸੌ ਤੇਈ ਅੰਤਰਰਾਸ਼ਟਰੀ ਕੈਪਸ ਹਾਸਲ ਕੀਤੇ ਅਤੇ ਸੱਤ ਗੋਲ ਕੀਤੇ।
ਉਹ ਹੈਂਗਜ਼ੂ ਵਿੱਚ ਦੋ ਹਜ਼ਾਰ ਬਾਈ ਦੀਆਂ ਏਸ਼ੀਆਈ ਖੇਡਾਂ ਵਿੱਚ ਸੋਨ ਤਗਮਾ ਜਿੱਤਣ ਵਾਲੀ ਭਾਰਤੀ ਟੀਮ ਦਾ ਇੱਕ ਅਹਿਮ ਹਿੱਸਾ ਸੀ। ਜਰਮਨਪ੍ਰੀਤ ਨੇ ਹਾਕੀ ਚੈਂਪੀਅਨਸ਼ਿਪ ਟਰਾਫੀ ਅਤੇ ਹੋਰ ਅੰਤਰਰਾਸ਼ਟਰੀ ਮੁਕਾਬਲਿਆਂ ਵਰਗੇ ਟੂਰਨਾਮੈਂਟਾਂ ਵਿੱਚ ਭਾਰਤ ਦੇ ਪ੍ਰਦਰਸ਼ਨ ਵਿੱਚ ਵੀ ਯੋਗਦਾਨ ਪਾਇਆ। ਜਵਾਬੀ ਹਮਲੇ ਨਾਲ ਨਜਿੱਠਣ, ਰੋਕਣ ਅਤੇ ਸ਼ੁਰੂ ਕਰਨ ਦੀ ਉਸਦੀ ਯੋਗਤਾ ਨੇ ਉਸ ਨੂੰ ਟੀਮ ਦਾ ਇੱਕ ਮਹੱਤਵਪੂਰਨ ਹਿੱਸਾ ਬਣਾਇਆ ਹੈ।
PANTHNAMA ਵਿੱਚ ਸਾਡੀ ਕੋਸ਼ਿਸ਼ ਪੰਥਕ ਮਸਲੇ ਅਤੇ ਗਤੀਵਿਧੀਆਂ ਨੂੰ ਆਪ ਤੱਕ ਪਹੁੰਚਾਉਣ ਦੀ ਹੈ। ਇਹਨਾਂ ਪੇਸ਼ਕਸ਼ਾਂ ਲਈ ਜ਼ਰੂਰ ਵਿਰਸਾ ਚੈਨਲ ਨੂੰ ਸਬਸਕ੍ਰਾਈਬ ਕਰੋ। ਇਸ ਦੇ ਨਾਲ ਦਿਓ ਮੈਨੂੰ ਇਜਾਜ਼ਤ, ਤਾਂ ਮਿਲਦੇ ਹਾਂ ਅਗਲੇ ਹਫਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।